ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਤੁਸੀਂ ਸਾਰੇ? ਵਧੀਆ ਹੋ? ਤੇ ਗਾਇਸ, ਮੈਂ ਤੁਹਾਨੂੰ ਇੱਕ ਟ੍ਰਿਕ ਦੱਸਣ ਲੱਗੀ ਆ। ਜੇ ਸਲੀਵ ਦਾ ਕੱਪੜਾ ਘੱਟ ਆ ਤੇ ਸਲੀਵ ਨੂੰ ਤੁਸੀਂ ਲੰਬੀ ਕਰਨਾ ਚਾਹੁੰਦੇ ਆ, ਤਾਂ ਮੈਂ ਤੁਹਾਡੇ ਲਈ ਬਹੁਤ ਵਧੀਆ ਤਰੀਕਾ ਲੈ ਕੇ ਆਈ ਆ। ਆਹ ਆਪਾਂ ਥੱਲੇ ਜੋੜ ਲਾਵਾਂਗੇ ਤੇ ਆਹ ਸਾਡੇ ਕੋਲ ਲੈਸ ਆ। ਲੈਸ ਨੂੰ ਅਸੀਂ ਇਸ ਸੈਂਟਰ 'ਚ ਲਗਾ ਕੇ ਫਿਰ ਅਸੀਂ ਡਿਜ਼ਾਈਨਿੰਗ ਕਰਕੇ ਸਲੀਵ ਦੀ ਲੈਂਥ ਵਧਾਵਾਂਗੇ। ਤੇ ਚਲੋ ਸਟਾਰਟ ਕਰੀਏ, ਮੈਂ ਤੁਹਾਨੂੰ ਦੱਸਦੀ ਹਾਂ। ਇਹ ਸਾਡੇ ਕੋਲ ਕੰਨੀ ਆ, ਸੋ ਕੰਨੀ ਨੂੰ ਅਸੀਂ ਇੱਦਾਂ ਹੀ ਫੋਲਡ ਕਰ ਦਾਂਗੇ। ਇਹਦੀ ਫਿਨਿਸ਼ਿੰਗ ਦੀ ਸਾਨੂੰ ਜ਼ਰੂਰਤ ਨਹੀਂ ਪਊਗੀ। ਪਹਿਲਾਂ ਅਸੀਂ ਇਹਨੂੰ ਇੱਦਾਂ ਥੋੜਾ ਸੈੱਟ ਕਰ ਲਾਂਗੇ। ਇੱਦਾਂ ਅਸੀਂ ਸੈੱਟ ਕਰ ਲਿਆ ਸਲੀਵ ਨੂੰ ਤੇ ਸਲੀਵ ਦੇ ਥੱਲੇ ਅਸੀਂ ਆਹ ਲੈਸ ਰੱਖਾਂਗੇ। ਬਹੁਤ ਹੀ ਈਜ਼ੀ ਆ, ਬਹੁਤ ਹੀ ਜ਼ਿਆਦਾ ਈਜ਼ੀ ਆ, ਬੜੇ ਆਰਾਮ ਨਾਲ ਤੁਸੀਂ ਬਣਾ ਸਕਦੇ ਆ। ਇੱਦਾਂ ਹੀ ਆਪਾਂ ਸਟਿਚ ਲਗਾਵਾਂਗੇ।
ਆਹ ਦੇਖੋ, ਇਦਾਂ ਆਪਾਂ ਸਟਿਚ ਲਗਾਈ ਜਾਵਾਂਗੇ। ਤੁਸੀਂ ਦੇਖਣਾ ਕਿ ਲੈਸ ਤੁਹਾਡੀ ਕੱਪੜੇ ਤੋਂ ਬਾਹਰ ਨਾ ਆਵੇ ਤੇ ਟੌਪ ਤੇ ਤੁਸੀਂ ਸਟਿਚ ਲਗਾਈ ਜਾਣੀ ਆ। ਬੜੀ ਸੋਹਣੀ ਲੱਗੂਗੀ, ਬੜਾ ਈਜ਼ੀ ਡਿਜ਼ਾਈਨ ਆ। ਤੇ ਡਿਜ਼ਾਈਨ ਜਿਹੜਾ ਇਹ ਹੈਗਾ ਸਾਡਾ ਜੋ ਸਾਨੂੰ ਜੋ ਦਿੱਕਤ ਆ ਰਹੀ ਸੀ, ਸਲੀਵ ਸਾਡੀ ਛੋਟੀ ਆ, ਉਹ ਸਾਡੇ ਲਈ ਬਹੁਤ ਵਧੀਆ ਇਹ ਹੱਲ ਨਿਕਲ ਆਇਆ।
ਇੱਥੇ ਆਪਾਂ ਲਗਾ ਲਈ। ਹੁਣ ਅਸੀਂ ਆਹ ਕੱਪੜਾ ਕੱਟਿਆ ਸੀਗਾ ਨੀਚੇ ਲਗਾਉਣ ਨੂੰ ਤੇ ਆ ਵੀ ਸਾਡੀ ਕੰਨੀ ਆ। ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਜੇ ਜੋੜ ਲਗਾਉਣਾ ਤਾਂ ਕੰਨੀ ਵਾਲੀ ਸਾਈਡ ਹੋਵੇ, ਤਾਂ ਕਿ ਜੇ ਅੰਦਰ ਨੂੰ ਇਹ ਮੋੜ ਵੀ ਜਾਵੇ, ਆਹ ਦੇਖੋ ਕਿੰਨੀ ਫਿਨਿਸ਼ਿੰਗ ਲੱਗ ਰਹੀ ਆ, ਅੰਦਰ ਨੂੰ ਮੋੜ ਵੀ ਜਾਵੇ ਨਾ ਤੇ ਇਹਦੇ ਧਾਗੇ ਵਗੈਰਾ ਕੁਛ ਵੀ ਨਾ ਨਿਕਲੇ।
ਇਹਨੂੰ ਅਸੀਂ ਇੱਦਾਂ ਫੋਲਡ ਕਰਾਂਗੇ ਤੇ ਅਸੀਂ ਬਿਲਕੁਲ ਸੈੱਟ ਕਰਕੇ ਤੇ ਹੁਣ ਅਸੀਂ
ਇਹਨੂੰ ਇੱਥੇ ਰੱਖ ਕੇ ਤੇ ਸਟਿਚ ਲਾ ਲਾਂਗੇ। ਅੱਜ ਕੱਲ੍ਹ ਇਹ ਸਟਾਈਲ ਸੂਟਸ ਦਾ ਬਹੁਤ ਹੀ ਚੱਲ ਰਿਹਾ ਆ, ਬਟ ਉਹ ਲੇਸ ਵੀ ਦੂਸਰੀ ਹੁੰਦੀ ਆ ਤੇ ਅਸੀਂ ਇਹਨੂੰ ਵੀ ਲਗਾ ਲਾਂਗੇ, ਕਿਉਂਕਿ ਹੁਣ ਸਾਡੇ ਕੋਲ ਲੇਸ ਵੀ ਆਹੀ ਆ ਐਂਡ ਡਿਜ਼ਾਈਨਿੰਗ ਵੀ ਬਣ ਜੂਗੀ, ਅੱਛਾ ਵੀ ਲੱਗੂਗਾ। ਚਾਹੇ ਇਹਨੂੰ ਤੁਸੀਂ ਇੱਦਾਂ ਉੱਪਰ ਰੱਖ ਕੇ ਵੀ ਲਗਾ ਸਕਦੇ ਆ, ਜੇ ਤੁਸੀਂ ਚਾਹੋ ਤਾਂ ਉੱਪਰ ਰੱਖ ਕੇ ਲਗਾ ਲਓ, ਨਹੀਂ ਤਾਂ ਤੁਸੀਂ ਇੱਦਾਂ ਇਹਨੂੰ ਨੀਚੇ ਰੱਖ ਕੇ ਇੱਥੇ ਇੱਥੇ ਆਪਾਂ ਸਟਿਚ ਲਗਾ ਦਾਂਗੇ, ਨੀਚੇ ਰੱਖ ਕੇ ਲਗਾਉਣਾ। ਇਹਨਾਂ ਦੇਖ ਲਿਓ ਕਿ ਜ਼ਿਆਦਾ ਲੇਸ ਗੁੰਮ ਨਾ ਹੋਵੇ।
ਕੋਈ ਵੀ ਅੰਦਰ ਨੂੰ ਆਵੇ, ਡਿਜ਼ਾਈਨਿੰਗ ਦੀ ਸਾਡੀ ਡਿਜ਼ਾਈਨਿੰਗ ਹੋ ਜੂਗੀ ਐਂਡ ਸੋਲੂਸ਼ਨ ਦਾ ਸਾਡਾ ਸੋਲੂਸ਼ਨ ਨਿਕਲ ਜੂਗਾ।
ਆਹ ਦੇਖੋ, ਸਾਡੀ ਲੈਸ ਲੱਗ ਕੇ ਕਿੰਨੀ ਸੋਹਣੀ ਲੱਗ ਰਹੀ ਆ, ਕਿੰਨੀ ਸੋਹਣੀ ਰੈਡੀ ਹੋਈ ਆ। ਥੱਲੋਂ ਵੀ ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਬਣਿਆ ਹੈ। ਐਂਡ ਹੁਣ ਅਸੀਂ ਇਹਦਾ ਬਾਟਮ ਰੈਡੀ ਕਰਾਂਗੇ ਤੇ ਸਲੀਵ ਲਈ ਲੈਂਥ ਅਸੀਂ ਰੱਖਣੀ ਆ 18 ਇੰਚਸ, 19 ਇੰਚਸ ਰੱਖ ਲੈਂਦੇ ਹਾਂ। ਆ 2 2 ਇੰਚਸ ਤੇ ਨਿਸ਼ਾਨ ਲਗਾਵਾਂਗੇ, ਕਿਉਂਕਿ ਆਹੀ ਸੇਮ ਲੇਸ ਆਪਾਂ ਥੱਲੇ ਵੀ ਲਗਾਣੀ ਆ। ਉਹ ਵੀ ਮੈਂ ਤੁਹਾਨੂੰ ਲਗਾਉਣ ਦਾ ਤਰੀਕਾ ਦੱਸਾਂਗੀ, ਬਹੁਤ ਹੀ ਈਜ਼ੀ ਤੇ ਵਧੀਆ। ਆਹ ਸਲੀਵ ਦੀ ਸਾਡੀ ਸਿੱਧੀ ਸਾਈਡ ਆ ਨਾ, ਹੁਣ ਸਲੀਵ ਦੀ ਆਪਾਂ ਪੁੱਠੀ ਸਾਈਡ ਰੱਖ ਲੈਣੀ ਹੈ ਐਂਡ ਲੈਸ ਦੀ ਆਪਾਂ ਸਿੱਧੀ ਸਾਈਡ ਰੱਖਣੀ ਹੈ ਤੇ ਲੈਸ ਨੂੰ ਇੱਥੇ ਰੱਖ ਕੇ ਆਪਾਂ ਸਟਿਚ ਲਾਣੀ ਸਟਾਰਟ ਕਰਦੇ ਹਾਂ। ਇਹਦੇ ਉੱਪਰ ਅਸੀਂ ਇਦਾਂ ਹੀ ਸਟਿਚ ਲਗਾਉਂਦੇ ਜਾਵਾਂਗੇ। ਆਹ ਸਾਡੀ ਬੈਕ ਸਾਈਡ ਤੇ ਲੈਸ ਲਾ ਕੇ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਇੱਦਾਂ ਸਿੱਧੀ ਸਾਈਡ ਕਰਾਂਗੇ, ਫਰੰਟ ਸਾਈਡ ਕਰਾਂਗੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਸੀ। ਇੱਦਾਂ ਇਹਨੂੰ ਆਪਾਂ ਲੈਸ ਨੂੰ ਇੱਦਾਂ ਕੱਢ ਕੇ ਐਂਡ ਇੱਦਾਂ ਜਿੱਥੇ ਨਿਸ਼ਾਨ ਲਗਾਇਆ ਸੀ ਨਿਸ਼ਾਨ ਤੇ ਰੱਖ ਕੇ ਆਪਾਂ ਸਟਿਚ ਲਾਉਣੀ ਸਟਾਰਟ ਕਰਨੀ ਆ। ਇੱਦਾਂ ਬਿਲਕੁਲ ਸਿੱਧਾ ਸਿੱਧਾ ਆਪਾਂ ਰੱਖੀ ਜਾਣਾ ਐਂਡ ਸਟਿਚ ਲਗਾਈ ਜਾਣੀ ਆ। ਬਿਲਕੁਲ ਸਿੱਧਾ ਸਿੱਧਾ ਰੱਖ ਕੇ ਆਪਾਂ ਸਟਿਚ ਲਗਾਉਣੀ ਆ। ਹਾਂਜੀ, ਤੇ ਆਹ ਸਾਡੀ ਸਟਿਚ ਲੱਗ ਗਈ ਆ। ਹੁਣ ਆਪਾਂ ਇਹਨੂੰ ਸਿੱਧਾ ਕਰਕੇ ਇਹਦੇ ਤੇ ਟੌਪ ਸਟਿਚ ਲਗਾ ਦਾਂਗੇ। ਹਾਂਜੀ, ਤੇ ਆਹ ਆਪਾਂ ਸਟਿਚ ਕਰ ਲਿਆ ਸੀ। ਹੁਣ ਆਪਾਂ ਇਹਨੂੰ ਇੱਦਾਂ ਸਿੱਧਾ ਕਰਕੇ ਇਹਦੇ ਤੇ ਟੌਪ ਸਟਿਚ ਲਗਾਵਾਂਗੇ। ਤੇ ਚਲੋ ਸਟਾਰਟ ਕਰੀਏ। ਇੱਥੇ ਵੀ ਆਪਾਂ ਇੱਕ ਕੱਚੀ ਸੀਨ ਲਾ ਲਾਂਗੇ, ਜਿਹਦੇ ਤੇ ਆਪਾਂ ਬਾਅਦ ਚੋਂ ਤਰਪਾਈ ਕਰ ਲਾਂਗੇ।
ਹਾਂਜੀ, ਤੇ ਆਹ ਸਾਡੀ ਸਲੀਵ ਬਣ ਕੇ ਰੈਡੀ ਹੋ ਚੁੱਕੀ ਆ। ਸੈਂਟਰ 'ਚ ਆਪਾਂ ਜਿਹੜੀ ਲਗਾਈ ਸੀ ਐਂਡ ਆਹ ਅਸੀਂ ਬਾਟਮ ਤੇ ਲਗਾਈ ਸੀ। ਤੇ ਤੁਹਾਨੂੰ ਹੁਣ ਮੈਂ ਮਾੜੀ ਜਿਹੀ ਉੱਤੇ ਲਾ ਕੇ ਦੱਸਦੀ ਹਾਂ। ਇਹ ਸਾਡੀ ਸਲੀਵ ਇੱਦਾਂ ਦੀ ਟਾਈਪ ਦੀ ਆਏਗੀ ਕੁਛ, ਥੋੜ੍ਹੀ ਖੁੱਲ੍ਹੀ ਰੱਖਾਂਗੇ ਆਪਾਂ ਇਹਨੂੰ ਸਲੀਵ ਨੂੰ। ਤੁਸੀਂ ਦੇਖ ਸਕਦੇ ਆ ਕਿ ਕਿੰਨੀ ਸੋਹਣੀ ਲੱਗ ਰਹੀ ਆ। ਹਾਂਜੀ, ਤੇ ਇਹ ਸਾਡੀ ਸਲੀਵ ਬਣ ਕੇ ਰੈਡੀ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਆ ਕਾਫੀ ਵਧੀਆ ਬਣੀ ਆ, ਕਾਫੀ ਫਿਨਿਸ਼ਿੰਗ ਨਾਲ ਬਣੀ ਆ। ਫਰੰਟ ਸਾਈਡ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਆ ਐਂਡ ਬੈਕ ਸਾਈਡ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਆ। ਬਿਲਕੁਲ ਕਲੀਅਰ ਬਣੀ ਆ, ਬਿਲਕੁਲ ਅੱਛੀ ਬਣੀ ਆ। ਤੇ ਗਾਇਸ, ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ and thank you so much ਮੇਰੀ ਵੀਡੀਓ ਵਾਚ ਕਰਨ ਵਾਸਤੇ।